ਬਾਵੀ ਤੇ ਅਰਸ਼ ਪਹਿਲਵਾਨ ਖੰਨਾ ਬਈ, ਇਹ ਮੱਲ ਜਿਹੜੇ ਲੰਗੋਟੇ ਪਾ ਕੇ ਵਿੱਚ ਆ, ਸੋਨੇ ਦੀ ਮੁੰਦਰੀ ਵਾਲੀ ਕੁਸ਼ਤੀ ਹੈ। ਬਾਵੀ ਤੇ ਅਰਸ਼ ਪਹਿਲਵਾਨ।
ਘੁੰਮਦੇ ਰਹੋ ਜੀ, ਸਾਰੇ ਘੁੰਮਦੇ ਰਹੋ, ਬੇਨਤੀ ਹੈ ਜੀ। ਲਾਈਵ ਦੇ ਕੈਮਰਿਆਂ ਤੋਂ ਘੁੰਮਦੇ ਰਹੋ, ਸਾਰਿਆਂ ਨੂੰ ਬੇਨਤੀ ਹੈ ਜੀ। ਬਹਿ ਕੇ ਦੇਖੋ ਜੀ, ਬਹਿ ਕੇ, ਬੇਨਤੀ ਹੈ ਸਾਰਿਆਂ ਨੂੰ ਜੀ। ਅਖਾੜੇ ਬਾਦਸ਼ਾਹ ਦੇ ਵਿੱਚ ਬਹੁਤ ਬਹੁਤ ਧੰਨਵਾਦ ਸਾਰੀ ਛਿੰਝ ਕਮੇਟੀ ਦਾ। ਸੋ ਆਪਾਂ ਘੁੰਮਦੇ ਰਹੀਏ, ਬੇਨਤੀ ਹੈ ਜੀ।
ਬਾਈ ਬਾਵੀ ਤੇ ਅਰਸ਼ ਪਹਿਲਵਾਨ ਖੰਨਾ, ਅਰਸ਼ ਪਹਿਲਵਾਨ ਬਾਬਾ ਫਲਾਹੀ, ਸੌਰੀ, ਬਾਵੀ ਪਹਿਲਵਾਨ ਖੰਨਾ ਤੇ ਅਰਸ਼ ਪਹਿਲਵਾਨ ਤਖਰਾ ਅਖਾੜਾ ਬਾਬਾ ਫਲਾਹੀ, ਜਲਦੀ ਨਾਲ ਵਿੱਚ ਆਓ। ਬਾਈ ਜਸਨ ਢਿੱਲਵਾਂ ਤੇ ਸ਼ੁਭ ਪਹਿਲਵਾਨ ਬਾਬਾ ਫਲਾਹੀ ਮੇਰੇ ਕੋਲ ਆ ਜਾਓ। ਜਸਨ ਢਿੱਲਵਾਂ ਤੇ ਸ਼ੁਭ ਬਾਬਾ ਫਲਾਹੀ। ਪਹਿਲਵਾਨ ਸਿਕੰਦਰ ਸ਼ੇਖ ਪੁੱਜੇ, ਨਾਲ ਹੀ ਹੱਥ ਜੋੜੀ ਕਰਾ ਕੇ ਗੇੜਾ ਲਵਾ ਦਈਏ ਬਈ। ਸਿਕੰਦਰ ਸ਼ੇਖ ਮਹਾਰਾਸ਼ਟਰ ਦੇ।
ਵਾਹ ਵੀ, ਉਧਰ ਹੀ ਮੋਟਰਸਾਈਕਲ ਤੇ ਕੁਸ਼ਤੀ ਸ਼ੁਰੂ ਹੋ ਗਈ ਹੈ।
ਹੈਲੋ, ਸਾਡੇ ਕੋਲ ਤਿੰਨ ਜਿਹੜੇ ਮੋਟਰਸਾਈਕਲ ਹੈ ਉਹ 2026 ਦੇ ਦੰਗਲ ਲਈ ਪੁੱਜ ਗਏ ਨੇ। ਸੋ ਦਾਨੀ ਸੱਜਣ ਵੀਰਾਂ ਨੂੰ ਬੇਨਤੀ ਹੈ, ਵੀਰੇ ਭਰਾ, ਕਿਸੇ ਮੇਰੇ ਵੀਰ ਨੇ ਸਾਡੇ ਕੋਲ ਸੋਨੇ ਦੀ ਗੋਲਡ ਰਿੰਗ ਜਾਂ ਸੋਨੇ ਦੇ ਕੜੇ ਜਾਂ ਮੋਟਰਸਾਈਕਲ ਦਾਨ ਵਜੋਂ ਦੇਣੇ ਨੇ, ਉਹ ਸਾਡੀ ਪ੍ਰਬੰਧਕ ਕਮੇਟੀ ਕੋਲ ਆ ਕੇ ਆਪੋ ਆਪਣੇ ਪਰਿਵਾਰਾਂ ਦੇ ਨਾਂ ਲਿਖਾ ਸਕਦੇ ਆ। ਜਿਨ੍ਹਾਂ ਨੇ 2026 ਦੇ ਦੰਗਲ ਲਈ ਪਰਿਵਾਰਾਂ ਨੇ ਦਾਨ ਵਜੋਂ ਚਾਹੇ ਗੋਲਡ ਰਿੰਗ ਹੈ, ਸੋਨੇ ਦੇ ਕੜੇ ਆ, ਮੋਟਰਸਾਈਕਲ ਦੇਣੇ ਨੇ, ਉਹ ਕਿਰਪਾ ਕਰਕੇ ਸਾਡੇ ਕੋਲ ਪਰਿਵਾਰਾਂ ਦੇ ਨਾਂ ਨੋਟ ਕਰਵਾਓ ਜੀ। ਕਬੱਡੀ ਖਿਡਾਰੀਆਂ ਲਈ ਦੇਸੀ ਘਿਓ ਦੀ ਸੇਵਾ ਛਿੰਝ ਕਮੇਟੀ ਵੱਲੋਂ 30 ਕਿਲੋ ਦੇਸੀ ਘਿਓ ਵੀ ਦਿੱਤਾ ਜਾਣਾ ਹੈ। ਔਰ
ਬਾਈ ਸਿਕੰਦਰ ਸ਼ੇਖ ਪੁੱਜੇ ਜਲਦੀ ਨਾਲ। ਜਸਨ ਢਿੱਲਵਾਂ ਤੇ ਸ਼ੁਭ ਬਾਬਾ ਫਲਾਹੀ, ਜਸਨ ਤੇ ਸ਼ੁਭ ਬਾਬਾ ਫਲਾਹੀ ਆ ਮੇਰਾ ਵੀਰ ਜਲਦੀ ਨਾਲ ਮਹਿੰਦਰ ਪਹਿਲਵਾਨ ਜੀ ਕੋਲ। ਸ਼ੁਭ ਤੇ ਜਸਨ ਪਹਿਲਵਾਨ ਢਿੱਲਵਾਂ, ਚਲੋ ਜਲਦੀ ਨਾਲ ਅਖਾੜੇ ਵਿੱਚ ਜਲਦੀ ਨਾਲ ਵਿੱਚ ਪੁੱਜਣ ਪਲੀਜ਼ ਪਹਿਲਵਾਨ।
ਲਖਵਿੰਦਰ ਭਾਜੀ ਆ ਜਾਓ ਕਰਾ ਇੱਕ ਵਾਰ। ਹਾਂਜੀ, ਸਟੇਜ ਤੇ ਆ ਜਾਓ ਸਾਰੇ ਪ੍ਰਬੰਧਕ। ਪਹਿਲਵਾਨਾਂ ਨੂੰ ਆਪਾਂ ਮਾਣ ਸਨਮਾਨ ਕਰਨਾ, ਆਓ ਜੀ ਸਟੇਜ ਤੇ।
ਵਾਹ ਜੀ ਵਾਹ, ਉਧਰ ਕਹਿੰਦੇ ਧਰਮਿੰਦਰ ਕੋਹਾਲੀ ਤੇ ਰੂਬਲ ਜੀ ਤਰੰਗੀ ਦੇ ਦੌਰਾਨ ਬਹੁਤ ਵੱਡੀ ਕੁਸ਼ਤੀ ਸ਼ੁਰੂ ਹੋ ਗਈ ਵਿੱਚ ਅਖਾੜੇ ਦੇ। ਦੇਖਦੇ ਆ ਕੌਣ ਜਿੱਤਦਾ, ਕੌਣ ਹਾਰਦਾ। ਦੁੱਗਲ ਗਰੀਸ ਵਾਲਾ ਵੀ ਲਾਈਵ ਜੁੜ ਕੇ ਕੀ ਲਿਖਦਾ ਹੈ? ਕਹਿੰਦਾ ਕੁਸ਼ਤੀ ਨਾ ਖੇਡ ਲੱਚਰਤਾ ਦੀ, ਕੁਸ਼ਤੀ ਹੈ ਖੇਡ ਮਰਿਆਦਾ ਦੀ। ਕਰਨੀ ਹੋਵੇ ਜੇ ਮੰਜ਼ਿਲ ਸਿੱਧੀ, ਮਾਰ ਝੱਲਣੀ ਪੈਂਦੀ ਹੈ ਉਸਤਾਦਾਂ ਦੀ। ਜਿਹਨੂੰ ਕਹਿੰਦੇ ਦਵਾ ਦਾਰੂ ਨਾਲ ਆਰਾਮ ਕਰੇ, ਉਹਨੂੰ ਪੈਂਦੀ ਲੋੜ ਫਿਰ ਫਰਿਆਦਾਂ ਦੀ। ਮਹਿਤੇ ਵਾਲਿਆ ਕਦੇ ਨਾ ਔਕਾਤ ਬੱਲੀਏ, ਲੱਖ ਸੈਰ ਕਰਾਈਏ ਚਾਹੇ ਜਹਾਜ਼ਾਂ ਦੀ। ਦੁੱਗਲ ਗਰੀਸ ਵਾਲਾ ਵੱਡਾ ਪਿਆਰ ਰੂਬਲ ਜੀ ਦੇ ਨਾਲ।
ਬਾਈ ਗੁਰਸੇਵਕ ਢਿੱਲਵਾਂ, ਨਿੱਕੀ ਬਾਬਾ ਫਲਾਹੀ ਵਿੱਚ ਆਓ। ਨਿੱਕੀ ਪਹਿਲਵਾਨ ਬਾਬਾ ਫਲਾਹੀ, ਗੁਰਸੇਵਕ ਢਿੱਲਵਾਂ ਵਿੱਚ ਆਓ ਜਲਦੀ ਨਾਲ।
ਸ਼ਾਬਾਸ਼ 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 ਵੱਲੋਂ ਲਾ ਦੇ ਜੋਰ ਤੇ ਕਰ ਦਿਓ ਕੁਸ਼ਤੀ ਦਾ ਫੈਸਲਾ, ਕਰ ਦਿਓ ਕੁਸ਼ਤੀ ਦਾ ਫੈਸਲਾ ਕਿ ਆਲ ਵਰਲਡ ਵਿੱਚ ਧੂਮਾਂ ਪਈਆਂ, ਅੱਜ ਘਰ ਘਰ ਚੱਲਦੇ ਚਰਚੇ। SEHJO MAJRA ਪਿੰਡ ਵਿੱਚ ਕੁਸ਼ਤੀ ਦੰਗਲ ਆ ਯਾਰੋ, ਜਿੱਥੇ ਜਾਣੇ ਜ਼ੋਰ ਮਿਲਾਉਂਦੇ ਪਰਖੇ। ਮੈਂ ਕੱਲਾ ਨਹੀਂ ਕਹਿੰਦਾ, ਇਹ ਪਿੰਡ SEHJO ਮਾਜਰੇ ਵਾਲਿਆਂ ਦੀ ਕਹਿਣੀ ਆ ਕਿ ਅੱਜ ਕੁਸ਼ਤੀ ਦੰਗਲ ਪਿੰਡ SEHJO ਮਾਜਰੇ ਦਾ ਏ, ਕਿ ਧੱਕ ਤੇ ਧੱਕ ਤੇ ਉਹ ਪੈਣੀਓ ਪੈਣੀ ਆ, ਕਿ ਧੱਕ ਤੇ ਧੱਕ ਤੇ ਉਹ ਪੈਣੀਓ ਪੈਣੀ ਆ।
ਵਾਹ ਜੀ ਵਾਹ, ਧੱਕ ਤੇ ਪੂਰੀ ਪੈ ਵੀ ਰਹੀ ਹੈ ਤੇ ਧੱਕ ਤੇ ਪੈਣੀ ਹੈ। ਸਰਦਾਰ ਭਾਗ ਸਿੰਘ ਜੀ ਮੁਸ਼ਕਾਬਾਦ ਕੋਲਡ ਸਟੋਰ ਵਾਲੇ ਵੀਰ ਪੁੱਜੇ ਨੇ, ਉਹਨਾਂ ਨੇ ਵੀ ਸਾਨੂੰ ਬਹੁਤ ਵੱਡਾ ਸਹਿਯੋਗ ਦਿੱਤਾ। ਸਰਦਾਰ ਭਾਗ ਸਿੰਘ ਜੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਤੇ ਖੇਡ ਦੇ ਮੈਦਾਨ ਵਿੱਚ ਬਹੁਤ ਹੀ ਵਧੀਆ ਬੜੀਆਂ ਪਿਆਰੀਆਂ ਚੱਲਦੀਆਂ ਹੋਈਆਂ ਕੁਸ਼ਤੀਆਂ।
ਬਾਈ ਨਿੱਕੀ ਬਾਬਾ ਫਲਾਈ ਤੇ ਗੁਰਸੇਵਕ ਢਿਲਮਾ ਆਓ ਜਲਦੀ ਨਾਲ ਨਾਲ। ਖਾਲੀ ਬਾਬਾ ਫਲਾਈ ਨਿਆਜ਼ ਹੱਲਾ, ਖਾਲੀ ਬਾਬਾ ਫਲਾਈ ਨਿਆਜ਼ ਹੱਲਾ। ਇਧਰਲੇ ਪਾਸੇ ਭਾਰਤ ਕੇਸਰੀ ਪਹਿਲਵਾਨ ਆ ਰੂਬਲਜੀਤ ਰੰਗੀ ਆ, ਵਾਕਿਆ ਕਹਿੰਦੇ ਸੂਬੇਦਾਰ ਭਰਤੀ ਹੈ ਨੌਜਵਾਨ ਆਰਮੀ ਦੇ ਵਿੱਚ। ਹਾਂਜੀ,
ਬਹੁਤ ਬਹੁਤ ਧੰਨਵਾਦ ਜੱਸੀ ਵੀਰ। ਸਾਡੇ ਬਹੁਤ ਹੀ ਸਤਿਕਾਰਯੋਗ ਅੱਜ ਦੇ ਮੁੱਖ ਮਹਿਮਾਨ ਸਰਦਾਰ ਜਗਤਾਰ ਸਿੰਘ ਜੀ ਦਿਆਲਪੁਰਾ ਸਾਹਿਬ, MLA ਹਲਕਾ ਸਮਰਾਲਾ, ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਨਗਰ ਪਿੰਡ SEHJO MAJRA ਦੇ ਦੰਗਲ ਵਿੱਚ ਪਹੁੰਚ ਕੇ ਸਾਡੀ ਆਨ ਤੇ ਸ਼ਾਨ ਵਿੱਚ ਵਾਧਾ ਕੀਤਾ ਹੈ। ਸਰਦਾਰ ਜਗਤਾਰ ਸਿੰਘ ਜੀ ਦਿਆਲਪੁਰਾ ਸਾਹਿਬ, MLA ਹਲਕਾ ਸਮਰਾਲਾ। ਲਖਵਿੰਦਰ ਸਿੰਘ ਜੀ ਸਿੱਧੂ ਸਾਹਿਬ ਮੰਚ ਤੇ ਆਇਓ ਪਲੀਜ਼, ਇੱਕ ਮਿੰਟ ਲਈ ਮੰਚ ਤੇ ਜ਼ਰੂਰ ਆਓ, ਕਿਰਪਾ ਕਰਕੇ ਝੋਲਾ ਦੇ ਕੇ ਜਾਇਓ। ਸੋ ਅਸੀਂ ਫਿਰ ਇੱਕ ਵਾਰ ਸਰਦਾਰ ਜਗਤਾਰ ਸਿੰਘ ਜੀ ਦਿਆਲਪੁਰਾ ਸਾਹਿਬ, MLA ਹਲਕਾ ਸਮਰਾਲਾ, ਉਹਨਾਂ ਦੇ ਨਾਲ ਜਿੰਨੇ ਵੀ ਸਾਡੇ ਦੋਸਤ ਮਿੱਤਰ ਪੁੱਜੇ ਨੇ, ਸਾਡੇ ਪਤਵੰਤੇ ਸੱਜਣ ਪੁੱਜੇ ਨੇ, ਸਾਰੇ ਭਰਾਵਾਂ ਦੇ ਇੱਥੇ ਪੁੱਜਣ ਤੇ ਨਗਰ ਪਿੰਡ SEHJO ਮਾਜਰੇ ਦੀ ਪੰਚਾਇਤ ਦੀ ਤਰਫੋਂ, ਨਗਰ ਨਿਵਾਸੀਆਂ ਦੀ ਤਰਫੋਂ ਔਰ ਸਾਡੇ NRI ਵੀਰਾਂ ਦੀ ਤਰਫੋਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਹੈਲੋ ਬਾਈ, ਇੱਕ ਮਾਨ ਸਨਮਾਨ ਹੈ ਪਰਮਿੰਦਰ ਪਹਿਲਵਾਨ ਬਾਬਾ ਫਲਾਹੀ ਵਾਲੇ ਦਾ, ਬੱਬੂ ਸਪੇਨ ਦੇ ਵੱਲੋਂ 6 ਫੁੱਟਾ ਕੱਪ ਪਲੱਸ 10,000 ਰੁਪਈਆ।
ਜੀ।
ਭਾਜੀ ਕਰਦੇ ਮਾਨ ਸਨਮਾਨ ਵੀ ਨਾਲ ਹੀ ਮੈਂ ਬੇਨਤੀ ਕਰਦਾ ਪਰਮਿੰਦਰ ਨੂੰ ਬੇਨਤੀ ਆਪਣਾ ਮਾਨ ਸਨਮਾਨ ਲੈ ਲੈ ਵੀ ਆ ਕੇ ਇਧਰ ਪ੍ਰਬੰਧਕਾਂ ਦੇ ਕੋਲ। ਬਾਈ ਉਧਰ ਇੰਦੀ ਸਾਡਾ ਭਰਾ ਇੰਦੀ ਦਿਆਲ ਹੈ, ਉਹਨਾਂ ਵੱਲੋਂ ਹਰ ਸਾਲ ਜਿਹੜਾ ਮੋਟਰਸਾਈਕਲ ਦਿੱਤਾ ਜਾਂਦਾ, ਭਰਾ ਦੇ ਵੱਲੋਂ ਵੱਡੇ ਮਾਨ ਸਨਮਾਨ ਬੋਲਣ ਲਈ ਪੁੱਜਦੇ ਹੋਏ ਆ। ਬਾਈ ਨਿੱਕੀ ਬਾਬਾ ਫਲਾਈ ਤੇ ਗੁਰਸੇਵਕ ਪੁੱਜੋ ਜਲਦੀ ਨਾਲ, ਨਿੱਕੀ ਤੇ ਗੁਰਸੇਵਕ। ਪਰਮਿੰਦਰ ਪੁੱਜ ਗਿਆ ਜੀ, ਇਹਦਾ ਮਾਨ ਸਨਮਾਨ ਕਰਦੇ ਜਿਹੜਾ ਕੱਪ ਦੇ ਨਾਲ ਆ ਗਿਆ ਜੀ, ਇੱਥੇ ਕਰੋ ਸੰਪਰਕ। ਪਰਮਿੰਦਰ ਬੱਬੂ ਸਪੇਨ ਵੱਲੋਂ ਜਿਹੜਾ ਮਾਨ ਸਨਮਾਨ ਹੈ। ਖਾਲੀ ਪਹਿਲਵਾਨ ਦੇ ਨਿਆਜ਼ ਬਈ, ਚਲੋ ਦੌੜ ਕੇ ਖਾਲੀ ਦੇ ਨਿਆਜ਼। ਬਾਕੀ ਮੱਲਾਂ ਨੂੰ ਬੇਨਤੀ ਹੈ ਵੀ ਘੁੰਮ ਫਿਰ ਕੇ ਹੋ ਜਾਓ ਪਹਿਲਵਾਨ ਪਲੀਜ਼। ਬਹੁਤ ਵਧੀਆ ਮੁਕਾਬਲਾ ਲੋ ਧਰਮਿੰਦਰ ਤੇ ਨਾਲ ਕਹਿੰਦੇ ਰੂਬਲ। ਵੇਖਦੇ ਕੌਣ ਜਿੱਤਦਾ ਕੌਣ ਹਾਰਦਾ ਇਹਨਾਂ ਨੌਜਵਾਨਾਂ ਦਰਮਿਆਨ। ਕਹਿੰਦਾ ਵੱਡੇ ਵੱਡੇ ਮੱਲ ਬੋਲ ਦਿੰਦੇ ਹਾਰੀਆਂ, ਉਹ ਜ਼ੋਰ ਜਦੋਂ ਲੱਗ ਜਾਣ ਵਿੱਤੋਂ ਬਾਹਰ ਦੇ, ਉਦੋਂ ਤੋਂ ਹੀ ਆਉਂਦਾ ਨਹੀਂ ਸਵਾਦ ਲੋਕਾਂ ਨੂੰ, ਫੈਸਲੇ ਨਾ ਹੋਣ ਜਿੱਤੇ ਜਿੱਤ ਹਾਰਦੇ।
ਜੀ
ਹਾਂਜੀ ਕਰੀਏ।
ਹੇਡੋਂ ਬੇਟ ਛਿੰਝ ਕਮੇਟੀ ਵਾਲੇ ਵੀਰਾਂ ਨੂੰ ਬੇਨਤੀ ਹੈ, ਉਹ ਸਾਡੇ ਕੋਲੋਂ ਆ ਕੇ ਮਾਣ ਸਨਮਾਨ ਲੈ ਲੈਣ। ਹੇਡੋਂ ਬੇਟ ਛਿੰਝ ਕਮੇਟੀ ਦੇ ਜਿੰਨੇ ਭਰਾ ਪੁੱਜੇ ਨੇ ਕਿਰਪਾ ਕਰਕੇ ਸਾਡੇ ਕੋਲੋਂ ਮਾਣ ਸਨਮਾਨ ਲਓ ਜੀ।
ਬਾਈ ਇਸ ਤੋਂ ਬਾਅਦ ਜਤਿੰਦਰ ਪਹਿਲਵਾਨ ਜੀ ਪੱਥਰੇੜੀ ਤੇ ਭੋਲਾ ਪਹਿਲਵਾਨ ਬਾਰ ਨੇ, ਇਹ ਵੀ ਤਿਆਰ ਬਰ ਤਿਆਰ ਹੋ ਜਿਓ।
ਬਹੁਤ ਵਧੀਆ ਮੁਕਾਬਲਾ ਮੈਦਾਨ, ਮੈਂ ਤਾਂ ਜੀ ਬੋਲ ਰਿਹਾ ਕੁਸ਼ਤੀ ਬਾਰੇ ਹੀ, ਕੋਈ ਦੂਜਾ ਮੈਂ ਬੋਲ ਪੈਂਦਾ। ਬਹੁਤ ਵਧੀਆ ਮੁਕਾਬਲਾ ਨੌਜਵਾਨਾਂ ਦਰਮਿਆਨ। ਕਹਿੰਦਾ ਸੀਣੀ ਕੁੱਖੋਂ ਜੰਮਿਆ ਬੱਬਰ ਸ਼ੇਰ ਹੀ ਬਣਦਾ ਏ, ਉਹ ਕੋਬਰੇ ਨਾਗ ਦਾ ਬੱਚਾ ਵੱਡਾ ਹੋ ਕੇ ਫਣ ਹੀ ਤਣਦਾ ਏ। ਬਾਜਾਂ ਤੋਂ ਬਾਜ ਹੀ ਜੰਮਦੇ, ਨਾ ਕਿ ਬੱਚੇ ਕਾਮਾਂ ਦੇ। ਜਿੰਦ ਸਵਾਰਿਆ ਕੁਸ਼ਤੀ ਲੜਦੇ, ਪੁੱਤ ਪੰਜਾਬਣ ਮਾਵਾਂ ਦੇ।
ਬੇਨਤੀ ਹੈ ਜੀ
ਜਿੰਦ ਸਵਾਰਿਆ ਕੁਸ਼ਤੀ ਲੜਦੇ, ਪੁੱਤ ਪੰਜਾਬਣ ਮਾਵਾਂ ਦੇ। ਇੱਕ ਪਾਸੇ ਪਹਿਲਵਾਨ ਰੂਬਲਜੀਤ ਰੰਗੀ ਹੈ, ਮੀਰੀ ਪੀਰੀ ਕੁਸ਼ਤੀ ਅਖਾੜਾ ਖੰਨਾ ਐਸਪੀ ਸ਼੍ਰੀ ਮੁਕੇਸ਼ ਕੁਮਾਰ ਜੀ ਉਹਨਾਂ ਦਾ ਪੱਠਾ। ਪਰ ਦੂਸਰੇ ਪਾਸੇ ਕਹਿੰਦੇ ਮਾਝੇ ਦਾ ਮਝਾਲਾ, ਨਗਰ ਪਊਵਿੰਡ ਪੈਂਦਾ ਧਰਮਿੰਦਰ ਦਾ, ਸ਼ਹੀਦ ਬਾਬਾ ਦੀਪ ਸਿੰਘ ਜੀ ਉਹਨਾਂ ਦਾ ਗਰਾਈਆ ਤੇ ਪਦਾਰਥ ਪਹਿਲਵਾਨ ਜੀ ਉਹਨਾਂ ਦਾ ਸ਼ਾਗਿਰਦ ਹੈ ਪਹਿਲਵਾਨ ਧਰਮਿੰਦਰ ਦੀ ਕੁਸ਼ਤੀ ਬੜੀ ਪਿਆਰੀ ਮੈਦਾਨ ਦੇ ਵਿੱਚ।
ਜੱਸੀ ਵੀਰ ਇੱਕ ਮਿੰਟ।
ਬੱਬੂ, ਇੱਕ ਮਿੰਟ ਤੁਸੀਂ ਦਿਓ ਮਾੜਾ ਜਿਹਾ। ਬਾਈ ਬੱਬੂ ਸਪੇਨ ਦੇ ਵੱਲੋਂ 6 ਫੁੱਟਾ ਕੱਪ ਤੇ 10,000 ਦੇ ਨਾਲ ਪਹਿਲਵਾਨ ਪਰਮਿੰਦਰ ਗਿੱਲ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਅਖਾੜਾ ਡੇਰਾ ਬਾਬਾ ਫਲਾਹੀ, ਇਹ 10,000 ਤੇ 6 ਫੁੱਟੇ ਕੱਪ ਦੇ ਨਾਲ ਮਾਨ ਸਨਮਾਨ ਪਰਮਿੰਦਰ ਪਹਿਲਵਾਨ ਜੀ ਅਖਾੜਾ ਬਾਬਾ ਫਲਾਹੀ ਵਾਲਾ ਦਾ ਕੀਤਾ ਜਾ ਰਿਹਾ ਜੀ।
ਅੱਧਾ ਮਿੰਟ ਜ਼ਰੂਰ ਦਿਓ ਜੀ, ਆਪਾਂ ਤਾਲਮੇਲ ਦੇ ਨਾਲ ਚੱਲੀਏ। ਸੋ ਬਹੁਤ ਬਹੁਤ ਧੰਨਵਾਦ ਸਰਦਾਰ ਜਗਤਾਰ ਸਿੰਘ ਜੀ ਦਿਆਲਪੁਰ ਸਾਹਿਬ, ਐਮਐਲਏ ਹਲਕਾ ਸਮਰਾਲਾ, ਨਗਰ ਕੌਂਸਲ ਦੇ ਪ੍ਰਧਾਨ ਸ਼੍ਰੀ ਮੋਹਿਤ ਕੁੰਦਰਾ ਜੀ, ਬਹੁਤ ਬਹੁਤ ਧੰਨਵਾਦ। ਦੋਵੇਂ ਹੱਥ ਜੋੜ ਕੇ ਧੰਨਵਾਦ ਕਰਦੇ ਹਾਂ। ਚੇਅਰਮੈਨ ਸੁਖਵਿੰਦਰ ਸਿੰਘ ਜੀ ਗਿੱਲ ਸਾਹਿਬ ਹੋਰਾਂ ਦਾ, ਪੀਏ ਨਵਜੀਤ ਸਿੰਘ ਜੀ ਉਟਾਲ ਸਾਹਿਬ, ਰਣਜੀਤ ਸਿੰਘ ਜੀ ਛੌੜੀਆਂ ਬਲਾਕ ਪ੍ਰਧਾਨ ਤੇ ਰਵੀ ਫਾਰਮਰ ਜੀ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਬਾਈ ਸਾਜਨ ਤੇ ਗੌਰਵ ਚੀਮਾ ਪੁੱਜੋ ਜਲਦੀ ਨਾਲ।
ਕੰਨ 'ਚ ਬੋਲੋ ਜੀ। ਹਾਂਜੀ ਦੱਸੋ।
ਸਾਜਨ ਮਾਛੀਵਾੜਾ ਤੇ ਗੌਰਵ ਚੀਮਾ।
ਪਰਮਿੰਦਰ ਸਿੰਘ ਗਿੱਲ ਨੂੰ ਬੇਨਤੀ ਹੈ ਜੀ ਸਟੇਜ ਤੇ ਆ ਜਾਓ ਤੇ ਨਾਲੇ ਗੁਲਜਿੰਦਰ ਸਿੰਘ ਜੀ ਗਿੱਲ ਉਹਨਾਂ ਨੂੰ ਬੇਨਤੀ ਹੈ ਸਟੇਜ ਤੇ ਆ ਜਾਓ। ਗੁਰਵੀਰ ਸਿੰਘ ਜੀ ਗੁਰੂ ਮਾਛੀਵਾੜਾ ਸਾਹਿਬ ਤੋਂ ਸਟੇਜ ਤੇ ਆ ਜਾਓ ਜੀ। ਸਾਡੇ ਲਖਵੀਰ ਭਾਜੀ ਨਾਲ ਸੰਪਰਕ ਬਣਾਇਓ। ਬਹੁਤ ਬਹੁਤ ਧੰਨਵਾਦ। ਹਾਂਜੀ ਕੈਰੀ ਔਨ ਜੀ।
ਬਾਈ ਹਰਕ੍ਰਿਸ਼ਨ ਪਹਿਲਵਾਨ ਮਲਕਪੁਰ ਤੇ ਯੂਵੀ ਪਹਿਲਵਾਨ ਚਮਕੌਰ ਸਾਹਿਬ। ਹਰਕ੍ਰਿਸ਼ਨ ਤੇ ਯੂਵੀ।
ਹਰਕ੍ਰਿਸ਼ਨ ਮਲਕਪੁਰ ਤੇ ਯੂਵੀ ਪਹਿਲਵਾਨ ਸ਼੍ਰੀ ਚਮਕੌਰ ਸਾਹਿਬ।
ਗੁਰਸੇਵਕ ਮੁਸ਼ਕਾਬਾਦ ਤੇ ਅਜੇ ਬਾਲ ਪਹਿਲਵਾਨ ਆਲਮਗੀਰੇ ਪਹਿਲਵਾਨ ਲੰਗੋਟੇ ਬਹੁਤ ਜਲਦੀ ਨਾਲ।
ਆ ਵੀ ਕੁਸ਼ਤੀ ਕਹਿੰਦੇ ਪੂਰੀ ਸਿਰਾ ਹੋਣੀ ਹੈ। ਸਾਡੇ ਡਾਕਟਰ ਸਾਹਿਬ ਮਾਣੇ ਮਾਜਰਾ ਛਿੰਝ ਕਮੇਟੀ ਪੁੱਜੇ, ਬਹੁਤ ਬਹੁਤ ਧੰਨਵਾਦ ਹੈ। ਤੇ ਜੋ ਵੀ ਤੁਹਾਡੇ ਏਰੀਏ ਦਾ ਪਹਿਲਵਾਨ ਹੈ, ਸੋ ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਵਧੀਆ ਕੁਸ਼ਤੀ ਹੋ ਰਹੀ ਹੈ। ਵਾਹ ਜੀ, ਇੱਧਰ ਬਹੁਤ ਪਿਆਰੀ ਕੁਸ਼ਤੀ ਚੱਲਦੇ ਵਿੱਚ ਖੜਦੇ ਜ਼ੋਰ ਪੂਰਾ ਲੱਗਿਆ ਹੋਇਆ ਤੇ ਜਾਨ ਪੂਰੀ ਲੱਗੀ ਹੋਈ ਹੈ। ਕਹਿੰਦਾ ਜੇਬਾਂ ਭਾਵੇਂ ਖਾਲੀ ਹੋਵਣ ਪਰ ਨੀਤਾਂ ਹੋਵਣ ਭਰੀਆਂ, ਉਹਨਾਂ ਦੇ ਢਿੱਡ ਕਦੇ ਨਹੀਂ ਭਰਦੇ ਜਿਨ੍ਹਾਂ ਦੀਆਂ ਜ਼ਮੀਰਾਂ ਰਹਿੰਦੀਆਂ ਮਰੀਆਂ। ਲੱਖਣ ਦੇ ਗੋਪੀ ਥੋੜਾ ਲਿਖ ਲਈ ਪਰ ਗੱਲਾਂ ਲਿਖਦੀ ਖਰੀਆਂ। ਪਰ ਉਧਰ ਰੂਬਲ ਖੰਨੇ ਵਾਲਾ ਉੱਪਰਲੇ ਪਾਸੇ ਹੈ।
ਵਾਕਿਆ ਕਹਿੰਦੇ ਰੂਬਲ ਜੀ ਤੇ ਰੰਗੀ ਉੱਪਰਲੇ ਪਾਸੇ ਹੈ ਤੇ ਪਹਿਲਵਾਨ ਧਰਮਿੰਦਰ ਨਿਚਲੇ ਪਾਸੇ ਹੈ। ਸਮੇਂ ਦੀ ਬਾਤ, ਕੌਣ ਜਿੱਤਦਾ ਕੌਣ ਹਾਰਦਾ। ਕਹਿੰਦਾ ਮੂਹਰੇ ਖੜ ਕੇ ਹੌਸਲਾ ਕਰਕੇ ਉਹ ਪੂਤਰਿਆ ਸਾਹਨ ਸਿੰਘਾਂ ਤੋਂ ਫੜ ਕੇ, ਕਿਸੇ ਕਿਸੇ ਨੂੰ ਬਲ ਹੁੰਦਾ ਠਿੱਪੀ ਲਾ ਕੇ ਡੇਗਣ ਦਾ, ਕਿ ਰਾਜੇ ਖੇਲੇ ਅੜਬ ਪੰਜਾਬੀ ਜਿਗਰਾ ਰੱਖਦੇ ਖੇਡਣ ਦਾ। ਪੈਰ ਕਿੱਥੇ ਆ ਭਲਵਾਨ ਜੀ ਤੁਹਾਡੇ? ਲਾਈਏ ਪੈਰੀ ਹੱਥ। ਬੇਨਤੀ ਹੈ ਬੈਠ ਜਾਓ ਪਲੀਜ਼। ਮੈਂ ਪਰਚੀਆਂ ਬੋਲ ਹੀ ਰਿਹਾ, ਕੀ ਕਰ ਰਿਹਾ?
ਔਰ ਇਸੇ ਤਰ੍ਹਾਂ ਕਦੋਂ ਜੀ ਇਹ ਦੰਗਲ ਡੇਟ?
ਉਧਰ ਸਾਡੇ ਜ਼ਿੰਦਗੀ ਦੇ ਪਰੰਪਰੇ ਵੀਰ ਹੈਪੀ ਗਿੱਲ ਸਾਹਿਬ, ਗੁਰਜਿੰਦਰ ਸਿੰਘ ਜੀ ਗਿੱਲ ਸਾਹਿਬ ਪੁੱਜੇ ਨੇ। ਉਹਨਾਂ ਦੇ ਨਾਲ ਜਿੰਨੇ ਵੀ ਸਾਡੇ ਭਰਾ ਪਹੁੰਚੇ ਨੇ, ਸਾਰੇ ਵੀਰਾਂ ਨੂੰ ਬੇਨਤੀ ਹੈ ਵੀਰੇ ਮੰਚ ਤੇ ਆ ਜਾਓ। ਹੈਪੀ ਗਿੱਲ ਸਾਹਿਬ, ਗੁਰਜਿੰਦਰ ਸਿੰਘ ਜੀ ਗਿੱਲ ਸਾਹਿਬ, ਉਹਨਾਂ ਦੇ ਨਾਲ ਜਿੰਨੇ ਵੀ ਪਰੰਪਰੇ ਵੀਰ ਪਹੁੰਚੇ ਨੇ, ਸਾਰੇ ਭਰਾਵਾਂ ਦੇ ਇੱਥੇ ਪੁੱਜਣ ਤੇ ਨਗਰ ਪਿੰਡ SEHJO MAJRA ਤੇ ਪੰਚਾਇਤ ਵੱਲੋਂ, ਸਾਡੀ ਪ੍ਰਬੰਧਕ ਕਮੇਟੀ ਵੱਲੋਂ ਗਿੱਲ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਾਈ 30 ਸਤੰਬਰ ਪਿੰਡ ਸਤਾਬਗੜ੍ਹ ਦਾ ਦੰਗਲ ਹੈ, ਗੌਰਵ ਮਾਛੀਵਾੜਾ ਪੁੱਜੇਗਾ, ਧਰਮਿੰਦਰ ਕੋਹਾਲੀ ਪਹਿਲਵਾਨ, ਪਰਮਿੰਦਰ ਗਿੱਲ ਬਾਬਾ ਫਲਾਈ, ਅਜੇ ਬਾਲ ਆਲਮਗੀਰ, ਗੁਰਨਾਮ ਮਾਛੀਵਾੜਾ, ਵਿਪਨ ਪਹਿਲਵਾਨ ਪਟਿਆਲਾ, ਲੱਕੀ ਗਰਚਾ ਤੇ ਅਰਸ਼ ਤਖਰਾ। ਇਹ ਪਹਿਲਵਾਨ ਪੁੱਜਣੇ 30 ਸਤੰਬਰ ਜਿਹੜਾ ਉਹ ਸਤਾਬਗੜ੍ਹ ਦਾ ਦੰਗਲ ਹੈ ਤੇ 30 ਸਤੰਬਰ ਇਹ ਆਲਵਾਲ ਦਾ ਦੰਗਲ ਹੈ। ਪ੍ਰਦੀਪ ਸਾਡਾ ਭਰਾ, ਉਹਨਾਂ ਵੱਲੋਂ ਸੱਦਿਆਂ ਜਿੱਥੇ ਚੋਟੀ ਦੇ ਮੱਲ ਜਦ ਹੋਣਾ ਹੈ, ਇਹ ਨੋਟ ਕਰੋ। ਭੁਪਿੰਦਰ ਪਹਿਲਵਾਨ ਅਜਨਾਲੇ ਵਾਲਾ ਪੁੱਜੇਗਾ। ਬਾਈ ਹਰਕ੍ਰਿਸ਼ਨ ਪਹਿਲਵਾਨ ਮਲਕਪੁਰ ਤੇ ਯੂਵੀ ਪਹਿਲਵਾਨ ਆਪਣੀ ਜਗ੍ਹਾ ਤੇ ਬਹਿ ਜਾ, ਆਓ ਤੇਰੀ ਪਰਚੀ। ਬਾਈ ਯੂਵੀ ਪੁੱਜੇ ਜਲਦੀ ਨਾਲ, ਜਿਹੜੇ ਮੈਂ ਨਾਮ ਬੋਲਦਾ ਉਹ ਆਓ। ਲਾਓ ਦਰਸ਼ਕੋ, ਜੇ ਆਨੰਦ ਆ ਰਿਹਾ ਇੱਕ ਵਾਰ ਮੱਲਾਂ ਲਈ ਵੀ ਤਾੜੀਆਂ ਤੂੜੀਆਂ ਲਾ ਦਿਓ। ਇਧਰਲੇ ਪਾਸੇ ਰੂਬਲ ਤੇ ਧਰਮਿੰਦਰ ਵਾਲੀ ਕੁਸ਼ਤੀ ਚੱਲਦੀ ਹੈ ਮੈਦਾਨ ਦੇ ਵਿੱਚ। ਇਸ ਤੋਂ ਬਾਅਦ ਭੋਲਾ ਪਹਿਲਵਾਨ ਬਾਰਨ ਤੇ ਪਹਿਲਵਾਨ ਜਤਿੰਦਰ ਪਥਰੇੜੀ ਇਹ ਤਿਆਰ ਹੋ ਜਾਣ, ਨਾਲ ਹੀ ਸ਼ਹਿਬਾਜ਼ ਤੇ ਪਹਿਲਵਾਨ ਮਨਕਰਨ।
ਸੋ ਦਾਨੀ ਸੱਜਣ ਦਾ ਵੀ ਬਹੁਤ ਬਹੁਤ ਧੰਨਵਾਦ ਹੈ। Alto car Makhan Singh ji USA son of Jaswant Singh ji Khalsa, Neetu USA son of Prakash Singh ji, ਇਹਨਾਂ ਵੱਲੋਂ ਜਿਹੜੀ ਅਲਟੋ ਕਾਰ ਦਿੱਤੀ ਜਾ ਰਹੀ ਹੈ। ਸੋ ਦਾਨੀ ਸੱਜਣ ਦਾ ਬਹੁਤ ਬਹੁਤ ਧੰਨਵਾਦ ਹੈ। ਮੋਟਰਸਾਈਕਲ ਇੰਦੀ ਦਿਓਲ ਕਹਿੰਦੇ ਤੁਹਾਡੇ ਨਗਰ ਖੇੜੇ ਦਾ ਬਹੁਤ ਵਧੀਆ ਸਿੰਗਰ ਹੈ, ਪੰਜ ਮੋਟਰਸਾਈਕਲ ਦੇ ਚੁੱਕਾ, ਬਹੁਤ ਬਹੁਤ ਧੰਨਵਾਦ ਹੈ। ਸੋਨੇ ਦੇ ਕੜੇ ਕੁਲਵਿੰਦਰ ਸਿੰਘ ਜੀ ਬਿੰਦਰ UK son of ਸਵਰਗੀ ਨਛੱਤਰ ਸਿੰਘ, ਬਹੁਤ ਬਹੁਤ ਧੰਨਵਾਦ ਹੈ। Motorcycle Lovely Spain Sunny Canada son of ਸਵਰਗੀ ਗੁਰਭਾਗ ਸਿੰਘ ਜੀ, ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ।
Harkrishan.
ਤੇ ਇੱਕ ਮੋਟਰਸਾਈਕਲ ਸਵਰਗੀ ਸਰਦਾਰ ਪਾਲ ਸਿੰਘ ਜੀ ਯਾਦ ਦੇ ਵਿੱਚ ਸਮੂਹ ਪਰਿਵਾਰ ਵੱਲੋਂ ਦਿੱਤਾ ਜਾਣਾ, ਬਹੁਤ ਬਹੁਤ ਧੰਨਵਾਦ ਹੈ।
ਹਰਕ੍ਰਿਸ਼ਨ ਅਤੇ ਯੂਵੀ ਪਰਲੇ ਪਾਸੇ ਲੰਘ ਜਿਓ, ਹੈਪੀ ਕੋਲ ਯੂਵੀ। ਬਾਈ ਅਜੇ ਪਾਲ ਤੇ ਪਹਿਲਵਾਨ ਗੁਰਸੇਵਕ ਮੁਸ਼ਕਾਬਾਦ ਆਓ ਵਿੱਚ, ਮਹਿੰਦਰ ਪਹਿਲਵਾਨ ਜੀ ਕੋਲ ਗੁਰਸੇਵਕ ਤੇ ਅਜੇ ਪਾਲ ਪਹਿਲਵਾਨ ਆਲਮਗੀਰ। ਬਾਈ ਨਾਲੇ ਜਾਹਿਦ ਪਹਿਲਵਾਨ ਬਾਬਾ ਫਲਾਈ ਤੇ ਕਰਨ ਦੋਰਾਹਾ ਰਵੀ ਕੋਲ ਆ ਜਿਓ। ਜਾਹਿਦ ਪਹਿਲਵਾਨ ਬਾਬਾ ਫਲਾਈ, ਕਰਨ ਦੋਰਾਹਾ ਬਾਈ। ਜਾਹਿਦ ਪਹਿਲਵਾਨ ਬਾਬਾ ਫਲਾਹੀ, ਕਰਨ ਪਹਿਲਵਾਨ ਦੋਰਾਹਾ ਬਈ। ਆਂਦੇ ਪਹਿਲਵਾਨ ਦੌੜ ਕੇ ਜਲਦੀ ਨਾਲ। ਗੁਰਸੇਵਕ ਜਾਏ ਤੁਸੀਂ ਆ ਜਾਓ ਇੱਧਰਲੇ ਪਾਸੇ, ਗੁਰਸੇਵਕ ਮੁਸ਼ਕਾਬਾਦ ਰਵੀ ਕੋਲ ਆਓ ਇੱਧਰਲੇ ਪਾਸੇ ਗੁਰਸੇਵਕ ਤੇ ਅਜੇ ਪਹਿਲਵਾਨ ਆਲੋ ਮੱਲ ਜੀ। ਬਾਈ ਨਾਲ ਹੀ ਜਾਹਿਦ ਤੇ ਕਰਨ ਪਹਿਲਵਾਨ ਮਹਿੰਦਰ ਪਹਿਲਵਾਨ ਜੀ ਕੋਲ ਹੋ ਜਾਓ ਇੱਧਰਲੇ ਪਾਸੇ ਹੀ। ਕਰਨ ਉੱਥੇ ਚਲੋ ਮਹਿੰਦਰ ਪਹਿਲਵਾਨ ਜੀ ਕੋਲ।
ਸੋ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ। ਇੱਕ ਮੋਟਰਸਾਈਕਲ ਕਾਕਾ ਮਹਿਰਾਨ ਸਿੰਘ ਜੀ, ਪੋਤਾ ਸਰਦਾਰ ਸੁਖਜਿੰਦਰਪਾਲ ਸਿੰਘ ਜੀ ਬੈਨੀਪਾਲ, ਇਹਨਾਂ ਵੱਲੋਂ ਦਿੱਤਾ ਜਾਣਾ। ਬਹੁਤ ਬਹੁਤ ਧੰਨਵਾਦ ਹੈ। ਮੋਟਰਸਾਈਕਲ ਸਰਦਾਰ ਬਲਜੀਤ ਸਿੰਘ ਜੀ ਇਟਲੀ, ਇਹਨਾਂ ਵੱਲੋਂ ਦਿੱਤਾ ਜਾਣਾ ਹੈ ਤੇ ਇੱਕ ਮੋਟਰਸਾਈਕਲ ਸਰਦਾਰ ਅਮਰੀਕ ਸਿੰਘ ਜੀ ਗਿੱਲ ਭੈਣੀ ਸਾਹਿਬ ਕੈਨੇਡਾ ਵਾਲੇ ਵੱਲੋਂ ਦਿੱਤਾ ਜਾਣਾ। ਬਹੁਤ ਬਹੁਤ ਧੰਨਵਾਦ ਹੈ।
ਹੈਪੀ, ਕਿਹਦੇ ਨਾਲ ਕੁਸ਼ਤੀ ਉਹਦੀ ਯੁਵਰਾਜ ਦੀ ਹੈ? ਹਰਕ੍ਰਿਸ਼ਨ ਮਾਲਕਪੁਰ ਪੁੱਜੇ ਬਈ। ਹਰਕ੍ਰਿਸ਼ਨ, ਹਰਕ੍ਰਿਸ਼ਨ ਜਾਹਿਦ ਉਧਰਲੇ ਪਾਸੇ ਹੋ ਜਾ ਮਹਿੰਦਰ ਪਹਿਲਵਾਨ ਜੀ ਕੋਲ। ਗੁਰਸੇਵਕ ਮੇਰੇ ਕੋਲ ਪਰਚੀ ਲੈਣੀ। ਗੁਰਸੇਵਕ ਪਹਿਲਵਾਨ ਮੁਸ਼ਕਾਬਾਦ ਤੇ ਅਜੇ ਬਾਲ ਪਹਿਲਵਾਨ, ਅਜੇ ਬਾਲ ਆਲਮਗੀਰ। ਇਹ ਬਿੱਟੂ ਜੀ ਜਸਪਾਲ ਬੰਗਰ ਵਾਲੇ ਨਾਰਥ ਇੰਡੀਆ ਫੈਡਰੇਸ਼ਨ ਕਬੱਡੀ ਫੈਡਰੇਸ਼ਨ ਦੇ ਪ੍ਰਧਾਨ ਹੈ, ਉਹਨਾਂ ਦਾ ਬੇਟਾ ਏ ਅਜੇ ਪਾਲ ਤੇ ਨਾਲ ਗੁਰਸੇਵਕ ਪਹਿਲਵਾਨ ਮੁਸ਼ਕਾਬਾਦ, ਰਾਜੂ ਪਹਿਲਵਾਨ ਜੀ ਮੁਸ਼ਕਾਬਾਦ ਵੱਲੋਂ ਪੁੱਜੇ ਉਹਨਾਂ ਦਾ ਪੱਠਾ। ਬਾਈ ਸਿਕੰਦਰ ਸੇਖ ਪੁੱਜੇ ਜਲਦੀ ਨਾਲ, ਸਿਕੰਦਰ ਮਹਾਰਾਸ਼ਟਰ।
ਲੋ ਉਧਰ ਬਹੁਤ ਹੈ।
ਬਾਈ ਗੇੜਾ ਲਵਾਉਣਾ ਪਹਿਲਵਾਨ ਨੋਟ ਕਰੋ, ਮੁੱਲਾਂਪੁਰ ਵਾਲੇ ਪਹਿਲਵਾਨ ਆਵਾਜ਼ ਸੁਣਦੇ ਨੇ, ਸਿਕੰਦਰ ਨੂੰ ਬੁਲਾਓ ਜੀ ਜਲਦੀ ਨਾਲ।
ਹੱਥ ਜੋੜ ਵੀ ਕਰਾ ਦਿਓ ਜੱਸੀ ਨਾਲ।
ਬਾਈ ਸਿਕੰਦਰ ਸ਼ੇਖ ਵਿੱਚ ਪੁੱਜੇ ਜੀ, ਨਾਲ ਹੀ ਹੱਥ ਜੋੜੀ ਹੋ ਜਾਣੀ, ਨਾਲ ਹੀ ਗੇੜਾ ਲਵਾ ਦੇਣਾ। ਇਧਰ ਗੂੰਗਾ ਪਹਿਲਵਾਨ ਡੱਟ ਬੈਠ ਕੇ ਲਾਈਆਂ, ਇਹ ਵੀ ਗੇੜਾ ਲਾਊਗਾ ਵੀਰ, ਇਹਦਾ ਵੀ ਮਾਨ ਸਨਮਾਨ ਕਰੋ ਜੀ। ਬਾਈ ਕਮਲ ਪਹਿਲਵਾਨ ਪਥਰੇੜੀ ਤੇ ਜਸਪਿੰਦਰ ਪਹਿਲਵਾਨ ਮਗਰੋੜ। ਲਾ ਇਧਰਲੇ ਪਾਸੇ ਭੁਪਿੰਦਰ ਪਹਿਲਵਾਨ ਧਰਮਿੰਦਰ ਤੇ ਆ ਰੂਬਲ ਜੀ ਦੀ ਕੁਸ਼ਤੀ ਬਹੁਤ ਪਿਆਰੀ ਮੈਦਾਨ ਦੇ ਵਿੱਚ ਚੱਲਦੀ ਹੋਈ ਹੈ। ਕਹਿੰਦਾ ਸੀੜੀ ਕੁੱਖੋਂ ਜੰਮਿਆ ਬੱਬਰ ਸ਼ੇਰ ਹੀ ਬਣਦਾ ਏ, ਕੋਬਰੇ ਨਾਗ ਦਾ ਬੱਚਾ ਵੱਡਾ ਹੋ ਕੇ ਫਣ ਹੀ ਤਣਦਾ ਏ, ਬਾਜਾਂ ਤੋਂ ਬਾਜ ਹੀ ਜੰਮਦੇ ਨਾ ਕਿ ਬੱਚੇ ਕਾਮਾਂ ਦੇ, ਜਿੰਦ ਸਵਾਰਿਆ ਕੁਸ਼ਤੀ ਲੜਦੇ ਪੁੱਤ ਪੰਜਾਬਣ ਮਾਵਾਂ ਦੇ, ਜਿੰਦ ਸਵਾਰਿਆ ਕੁਸ਼ਤੀ ਲੜਦੇ ਪੁੱਤ ਸੀਣੀਆਂ ਮਾਵਾਂ ਦੇ। 5 ਮਿੰਟ ਦਾ ਸਮਾਂ ਬਾਕੀ ਆ ਕੁਸ਼ਤੀ ਦਾ ਜਿਹੜੀ ਰੂਬਲ ਵਾਲੀ ਹੈ। ਹੈਪੀ, ਇਹਨੂੰ ਜੇਤੂ ਕਰਾ ਦੇ ਕੇ ਤੋੜਦੇ ਨਹੀਂ ਆਉਂਦਾ ਹਰਕ੍ਰਿਸ਼ਨ, ਤੋੜਦੇ ਵੀਰੇ, ਇੰਨਾ ਸਮਾਂ ਨਹੀਂ ਆ, ਜੇਤੂ ਕਰਾ ਦੇ ਕੇ ਤੋੜਦੇ ਮੇਰਾ ਵੀਰਾ। ਬਾਈ ਕਮਲ ਤੇ ਜਸਪਿੰਦਰ ਪਹਿਲਵਾਨ ਉੱਥੇ ਜਾਓ ਹੈਪੀ ਕੋਲ। ਬੇਨਤੀ ਹਜੇ 50 ਪਰਚੀ ਹੱਥ ਦੇ ਵਿੱਚ ਸਾਡੇ ਦੰਗਲ ਸਾਰਾ ਕਰਾਉਣਾ। ਇੱਕ ਪਹਿਲਵਾਨ ਖੜਤ ਪਾ ਜਾਂਦਾ ਆ ਕੇ ਦੇ ਦਿਆ ਕਰੋ ਭਲਾਂ ਦੀ, ਜੇਤੂ ਦੇ ਕੇ ਤੋੜਦਿਆ ਕਰੋ ਪਲੀਜ਼, ਬੇਨਤੀ ਆ। ਅਸੀਂ 20 20 ਵਾਰ ਦਾ ਅਸੀਂ ਨੌ ਬੋਲਦੇ ਨੇ ਇੱਥੇ। ਬਾਈ ਕਾਕੂ ਪਹਿਲਵਾਨ ਅਟਾਰੀ ਤੇ ਅਮਨਪ੍ਰੀਤ ਪਹਿਲਵਾਨ ਮਾਛੀਵਾੜਾ। ਆ ਕਰਾ ਦੇ ਹੈਪੀ ਨੇ, ਆ ਕਰਾ ਦੇ ਕੁਸ਼ਤੀ ਜਿਹੜੀ ਆਈ ਹੈ ਤੇਰੇ ਕੋਲ। ਆ ਪਰਚੀ ਹੱਥ ਰੱਖ ਲਾ, ਆ ਕਰਾ ਦੇ।
ਆ ਗਿਆ, ਆ ਗਿਆ
ਬਾਈ ਕਾਕੂ ਤੇ ਅਮਨਪ੍ਰੀਤ ਪਹਿਲਵਾਨ, ਕਾਕੂ ਅਟਾਰੀ ਤੇ ਅਮਨਪ੍ਰੀਤ ਪਹਿਲਵਾਨ ਮਾਛੀਵਾੜਾ ਵੀ ਪੁੱਜੋ ਜਲਦੀ ਨਾਲ।
ਆ ਗਿਆ ਜੀ ਹਰਕ੍ਰਿਸ਼ਨ ਮਲਪੁਰ ਤੇ ਨਾਲ ਯੁਵਰਾਜ ਪਹਿਲਵਾਨ ਸ਼੍ਰੀ ਚਮਕੌਰ ਸਾਹਿਬ। ਬਹੁਤ ਪਿਆਰੀ ਕੁਸ਼ਤੀ ਹੈ।
ਤੇ ਯੁਵਰਾਜ ਪਹਿਲਵਾਨ ਸਰਦਾਰ ਸੂਰਜ ਸਿੰਘ ਦਾ ਪੋਤਾ ਹੈ, ਸਰਦਾਰ ਤਰਲੋਚਨ ਸਿੰਘ ਮਾਨ ਦਾ ਬੇਟਾ ਹੈ। ਯੁਵਰਾਜ ਸਿੰਘ ਮਾਨ ਪਿੰਡ ਹੈ ਦਾ ਆਬਾਦ ਮਾਜਰਾ, ਤੁਹਾਡੇ ਏਰੀਆ ਦਾ ਮਾਲਕ ਹੈ ਜੀ।
ਇਧਰ ਕਾਕੂ
ਆਪਾਂ ਅਖਾੜਾ ਸ਼੍ਰੀ ਚਮਕੌਰ ਸਾਹਿਬ ਕਾਲਾ ਭਲਵਾਨ ਜੀ, ਜੋਗਾ ਭਲਵਾਨ ਜੀ ਨੇ ਤਿਆਰ ਕੀਤਾ ਪੱਠਾ। ਬਹੁਤ ਵਾਰੀ ਕੋਸ਼ਿਸ਼ ਸ਼ੁਰੂ ਹੋਣੀ ਹੈ।
ਵਾਹ ਵੀ ਵਾਹ, ਲਓ ਚੱਲਦੀਆਂ ਕੁਸ਼ਤੀਆਂ ਮੈਦਾਨ ਦੇ ਵਿੱਚ ਨੌਜਵਾਨਾਂ ਦਰਮਿਆਨ, ਵੇਖਦੇ ਕੌਣ ਜਿੱਤਦਾ ਕੌਣ ਹਾਰਦਾ। ਕਹਿੰਦਾ ਜੇਤੂਆਂ ਦੇ ਸਿਰਾਂ ਉੱਤੇ ਤਾਜ ਸਜਦੇ, ਹਾਰਿਆਂ ਦੇ ਪੈਰਾਂ ਵਿੱਚ ਬੇੜੀਆਂ, ਅਣਖਾਂ ਦਾ ਖੂਨ ਸਦਾ ਮਾਰਦਾ ਉਬਾਲੇ, ਜੰਗਾਂ ਜਿੱਤਣੀਆਂ ਦੱਸ ਕਿੰਨ ਛੇੜੀਆਂ। ਕਿ ਸੂਰਮਗਤੀ ਦੀ ਪਰਿਭਾਸ਼ਾ ਵੇਖੀਏ, ਇੱਕੋ ਗੱਲ ਸਾਂਝੀ ਯੋਧਿਆਂ ਦੇ ਰਾਜ ਦੀ, ਉਹ ਸੂਈ ਤੋਂ ਬਰੀਕ ਰੱਖਦੇ ਨੇ ਸੋਚਣੀ, ਕਿ ਦੂਜੀ ਡੂਮ ਛੇੜੀ ਅੱਖ ਹੁੰਦੀ ਬਾਜ ਦੀ। ਸਾਡਾ ਵੀਰ ਭਾਈ ਇੰਦੀ ਦਿਆਲ ਫਿਰ ਤੋਂ ਵੱਡੇ ਮਾਨ ਸਨਮਾਨ ਨਾਲ ਬੋਲਾਂ ਲਈ, ਨਾਲ ਹੀ ਭਰਾ ਦੇ ਵੱਲੋਂ ਮੋਟਰਸਾਈਕਲ ਜਿਹੜਾ ਕਈ ਸਾਲਾਂ ਤੋਂ ਦਿੱਤਾ ਜਾਂਦਾ ਹਰ ਸਾਲ। ਸਾਰੇ ਦਾਨੀ ਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ। ਸਹਿਬਾਜ ਉਹਨਾਂ ਨੂੰ ਬੇਨਤੀ ਥੋੜਾ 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 ਵਾਰਮ ਅਪ ਹੋ ਮਨ ਕਰਨਾ।
ਅਸੀਂ
ਪਹਿਲਾਂ ਭੋਲੇ ਵਾਲੀ ਕੁਸ਼ਤੀ ਪਹਿਲਾਂ ਕਹਿੰਦਾ ਮੈਂ ਪਹਿਲਾਂ ਵਾਰਮ ਅਪ ਹੋ ਗਿਆ।
ਧੰਨਵਾਦ ਕਰਾਂਗੇ ਵੀਰ।
ਸ਼ਾਬਾਸ਼ ਸ਼ਾਬਾਸ਼ ਮੁੱਲੇ, ਲਾ ਦੇ ਜ਼ੋਰ ਤੇ ਕਰ ਦਿਓ ਕੁਸ਼ਤੀ ਦਾ ਫੈਸਲਾ।
ਬਸ ਇਕੱਠੀਆਂ ਲਾ ਦੇਣਾ ਭਲਵਾਨ ਜੀ, ਮਾੜਾ ਵੇਟ ਕਰਿਓ। ਬਾਈ ਸਵਾਜ ਦੇ ਮਨ ਕਰਨ ਵੀ ਆਈ ਆਓ ਫਿਰ ਅਖਾੜੇ ਵਿੱਚ ਨੇੜੇ ਪਹਿਲਵਾਨ ਨੇੜੇ ਰਹਿਣਗੇ। ਪਹਿਲਾਂ ਭੋਲੇ ਵਾਲੀ ਨਾਲ ਲਾ ਕੇ ਨਾਲ ਹੀ 5 ਮਿੰਟ ਬਾਅਦ ਉਹ ਕੁਸ਼ਤੀ ਕਰਾ ਦੇਣੀ ਹੈ ਸਵਾਜ ਤੇ ਮਨ ਕਰਨ ਵਾਲੀ। ਬਾਈ ਪਹਿਲਵਾਨ ਪੁੱਜੇ ਜਲਦੀ ਨਾਲ ਸਿਕੰਦਰ ਸ਼ੇਖ, ਨਹੀਂ ਤੇ ਫਿਰ ਅਸੀਂ ਗੇੜਾ ਨਹੀਂ ਲਵਾਉਣਾ ਬਾਅਦ ਵਿੱਚ, ਨੋਟ ਕਰਿਓ। ਸਿੱਧੀ ਕੁਸ਼ਤੀ ਕਰਾ ਦੇਣੀ ਹੈ। ਪਹਿਲਵਾਨ ਸਿਕੰਦਰ ਸ਼ੇਖ ਪੁੱਜੇ ਜਲਦੀ ਨਾਲ। ਸੰਮੀ ਪਹਿਲਵਾਨ ਜੀ ਪੁੱਜੇ ਹੋਏ ਆ ਮਾਛੀਵਾੜਾ ਅਖਾੜਾ, ਬਹੁਤ ਬਹੁਤ ਧੰਨਵਾਦ ਕਰਦੇ ਆ ਪਹਿਲਵਾਨ ਗੌਰਵ ਮਾਛੀਵਾੜਾ, ਇਲਾਕੇ ਦਾ ਮਾਣ ਹੈ ਕਹਿੰਦੇ ਯੋਧਾ ਮੱਲ, ਬਹੁਤ ਬਹੁਤ ਧੰਨਵਾਦ ਕਰਦੇ ਆ ਉਚੇਚੇ ਤੌਰ ਤੇ ਪੁੱਜੇ ਹੈ, ਨਿੱਘੀ ਜੀਆਂ ਨੂੰ ਆਖਦੇ ਆ। ਬਾਈ ਗੋਰਾ ਮਾਛੀਆਂ ਤੇ ਲੱਡੂ ਪਹਿਲਵਾਨ ਮਾਰਨ ਵਿੱਚ ਆਓ, ਗੋਰਾ ਮਾਛੀਆਂ ਲੱਡੂ ਮਾਰਨ।
ਸੋ ਬਹੁਤ ਬਹੁਤ ਧੰਨਵਾਦ ਹੈ। ਇੱਕ ਮੋਟਰਸਾਈਕਲ ਸਰਦਾਰ ਬਲਜੀਤ ਸਿੰਘ ਜੀ ਇਟਲੀ ਇਹਨਾਂ ਵੱਲੋਂ ਦਿੱਤਾ ਜਾਣਾ ਹੈ। ਇੱਕ ਮੋਟਰਸਾਈਕਲ ਸਰਦਾਰ ਅਮਰੀਕ ਸਿੰਘ ਜੀ ਗਿੱਲ ਭੈਣੀ ਸਾਹਿਬ ਕੈਨੇਡਾ ਇਹਨਾਂ ਵੱਲੋਂ ਦਿੱਤਾ ਜਾਣਾ ਹੈ। ਸੋਨੇ ਦੀ ਮੁੰਦਰੀ ਨੀਟਾ Italy, Lakhi Australia, son of Sardar Gurmukh Singh ਇਹਨਾਂ ਵੱਲੋਂ ਦਿੱਤਾ ਜਾਣਾ ਹੈ। ਕਬੱਡੀ ਖਿਡਾਰੀ ਦੇ ਲਈ ਦੇਸੀ ਘਿਓ ਦੀ ਸੇਵਾ ਛਿੰਝ ਕਮੇਟੀ ਵੱਲੋਂ 30 ਕਿਲੋ ਦੇਸੀ ਘਿਓ ਦਿੱਤਾ ਜਾਣਾ। ਬਹੁਤ ਬਹੁਤ ਧੰਨਵਾਦ ਹੈ। ਕਬੱਡੀ ਖਿਡਾਰੀਆਂ ਦੇ ਲਈ ਦੇਸੀ ਘਿਓ ਦੀ ਸੇਵਾ ਸਰਦਾਰ ਨਿਰਮਲ ਸਿੰਘ ਜੀ ਸੈਣੀ, ਖੇਤੀ ਸੇਵਾ ਸੈਂਟਰ SEHJO MAJRA, 12 kilo ਦੇਸੀ ਘਿਓ ਇਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ। ਜਿੰਨੇ ਵੀ ਦਾਨੀ ਸੱਜਣ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ।
ਬਾਈ ਜੁਵੀ ਪਹਿਲਵਾਨ ਸ਼੍ਰੀ ਚਮਕੌਰ ਸਾਹਿਬ ਤੇ ਹਰਕ੍ਰਿਸ਼ਨ ਪਹਿਲਵਾਨ ਮਲਕਪੁਰ ਕੁਸ਼ਤੀ ਸ਼ੁਰੂ ਹੋਈ ਹੈ, ਪਰ ਆਰ ਰੂਬਲ ਵਾਲੀ ਕੁਸ਼ਤੀ ਦਾ ਸਮਾਂ ਸਮਾਪਤ ਹੋਇਆ ਜੀ। ਨੋਟ ਕਰੋ, ਪ੍ਰਬੰਧਕਾਂ ਨੂੰ ਬੇਨਤੀ ਹੈ ਵੀ ਇਸ ਮਾਰਕ ਬਣਾਓ ਪਾਲੀ ਕੋ ਸਭ ਉਹਨਾਂ ਨਾਲ। ਕਰਨ ਮਾਛੀਵਾੜਾ ਵਿਜੇ ਪਹਿਲਵਾਨ ਜਗਰਾਵਾਂ ਬਈ, ਕਰਨ ਮਾਛੀਵਾੜਾ ਵਿਜੇ ਜਗਰਾਵਾਂ, ਕਰਨ ਮਾਛੀਵਾੜਾ ਵਿਜੇ ਜਗਰਾਵਾਂ ਬਈ।
ਸੋ ਅਸੀਂ ਬਹੁਤ ਬਹੁਤ ਧੰਨਵਾਦ।
ਸਿਕੰਦਰ ਸ਼ੇਖ ਪੁੱਜੇ ਜਲਦੀ ਨਾਲ, ਸਿਕੰਦਰ ਸ਼ੇਖ। ਪਾਲੀ ਕੋ ਸਾਹਿਬ ਪਹਿਲਵਾਨ ਜੀ, ਪਾਲੀ ਪਹਿਲਵਾਨ ਜੀ, ਪੁਆਇੰਟ ਲਾਲ ਰੂਬਲ ਤੇ ਧਰਮਿੰਦਰ ਵਾਲੀ ਕੁਸ਼ਤੀ ਦਾ ਪੁਆਇੰਟ ਹੋਣ ਲੱਗਿਆ, ਨੋਟ ਕਰੋ ਜੀ। ਕਹਿੰਦਾ ਪਹਿਲਵਾਨ ਮਾਛੀਵਾੜਾ ਵਿਜੇ ਪਹਿਲਵਾਨ ਬਈ ਜਗਰਾਵਾਂ। ਚਲੋ ਵਿਜੇ, ਇੱਕ ਪਾਸੇ ਹੋ ਜਾਓ, ਰੈਫਰੀ ਦੇਖੋ ਕਿੱਥੇ ਹੈ, ਫ੍ਰੀ ਹੈ। ਬਹੁਤ ਵਧੀਆ ਮੁਕਾਬਲੇ ਨੌਜਵਾਨਾਂ ਦਰਮਿਆਨ, ਵੇਖੋ ਕੌਣ ਜਿੱਤਦਾ ਕੌਣ ਹਾਰਦਾ ਇਹਨਾਂ ਪਹਿਲਵਾਨਾਂ ਦੇ ਦਰਮਿਆਨ। ਕਹਿੰਦਾ ਚੋਖਾ ਜੇ ਇਨਾਮ ਮਿਲਦਾ ਏ ਮਾਲੀ ਦਾ, ਉਹ ਸੋਨੀ ਉੱਤੇ ਪਹੁੰਚਣਾ ਆਸਾਨ ਥੋੜੀ ਐ। ਮੱਲੀ ਆ ਮਖੌਲ ਨਹੀਂ ਏ ਧਾਰ ਖੰਡੇ ਦੀ, ਮੰਡੀਆਂ 'ਚ ਵਿਕੇ ਜੋ ਸਮਾਨ ਥੋੜੀ ਐ। ਓਏ ਪਿੰਡਿਆਂ 'ਚ ਭੋਰਾ ਵੱਜਦੀ ਨਹੀਂ ਸੱਤਿਆ, ਵੱਡੀਆਂ ਜੋੜਾਂ 'ਚ ਵੱਡੇ ਹੀ ਮੁਕਾਬਲੇ। ਤਾਲੂਏ ਨੂੰ ਲੱਗ ਜਾਂਦੀ ਜੀਭ ਸੁੱਕ ਕੇ, ਕਰਦਾ ਬਗਾਨਾ ਜਦੋਂ ਟੈਟ ਕਾਬਲੇ। ਕਿ ਤਾਲੂਏ ਨੂੰ ਲੱਗ ਜਾਂਦੀ ਜੀਭ ਸੁੱਕ ਕੇ, ਕਰਦਾ ਬਗਾਨਾ ਜਦੋਂ ਟੈਟ ਕਾਬਲੇ। ਉਧਰ ਬਹੁਤ ਬਹੁਤ ਧੰਨਵਾਦ ਕਰਦੇ ਆ ਦੰਗਲ ਕਮੇਟੀ ਸਮਰਾਲਾ ਤੋਂ ਸਾਡੇ ਕਾਕਾ ਢਿੱਲੋਂ ਜੀ ਉਚੇਚੇ ਤੌਰ ਤੇ ਪੁੱਜੇ ਆ, ਨਾਲ ਸਰਦਾਰ ਪੋਲਾ ਸਿੰਘ ਜੀ ਮਾਨਕੀ ਲੰਬੜਦਾਰ ਸਾਹਿਬ ਉਚੇਚੇ ਤੌਰ ਤੇ ਪੁੱਜੇ ਆ। ਬਹੁਤ ਬਹੁਤ ਧੰਨਵਾਦ ਨਿੱਕੀ ਜੀ ਨੂੰ ਆਖਦੇ ਆ ਜੀ।
ਕਾਰ ਵਾਲੇ ਦਾਨੀ ਸੱਜਣ ਵੀਰਾਂ ਦਾ ਫਿਰ ਇੱਕ ਵਾਰ ਬਹੁਤ ਬਹੁਤ ਧੰਨਵਾਦ ਪ੍ਰਬੰਧਕ ਕਮੇਟੀ ਵੱਲੋਂ। ਸਰਦਾਰ ਮੱਖਣ ਸਿੰਘ ਜੀ USA, Sardar Jaswant Singh ji Khalsa, Neetu USA, son of Sardar Prakash Singh ji, ਇਹਨਾਂ ਦੇ ਪਰਿਵਾਰ ਦਾ ਫਿਰ ਇੱਕ ਵਾਰ ਪ੍ਰਬੰਧਕ ਕਮੇਟੀ ਨਗਰ ਪਿੰਡ SEHJO MAJRA ਵੱਲੋਂ, NRI ਵੀਰਾਂ ਵੱਲੋਂ ਔਰ ਸਾਡੀ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਵੱਲੋਂ ਇਸ ਵਾਰ ਆਲਟੋ ਕਾਰ ਦਾਨ ਵਜੋਂ ਦਿੱਤੀ ਗਈ ਹੈ। ਮੋਟਰਸਾਈਕਲ ਵਾਲੇ ਦਾਨੀ ਸੱਜਣ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਵਾਹਿਗੁਰੂ ਉਹਨਾਂ ਘਰਾਂ ਵਿੱਚ ਕਰੀ ਵਾਧਾ, ਪ੍ਰਮਾਤਮਾ ਉਹਨਾਂ ਘਰਾਂ ਵਿੱਚ ਕਰੇ ਲੰਮੀ ਉਮਰ ਕਰੀ ਸਾਰੇ ਵੀਰਾਂ ਦੀ, ਜੋ ਰਲ ਮਿਲ ਹਰ ਸਾਲ ਵੱਡਾ ਕੁਸ਼ਤੀ ਦੰਗਲ ਕਰਵਾਉਂਦੇ ਨੇ, ਵੱਡਾ ਕੁਸ਼ਤੀ ਦੰਗਲ ਕਰਵਾਉਂਦੇ ਨੇ।
ਬਾਈ ਆਰਨ ਪਹਿਲਵਾਨ ਭੁੱਟਾ ਤੇ ਗੱਗੂ ਪਹਿਲਵਾਨ ਚੀਮਾ, ਆਰਨ ਭੁੱਟਾ ਤੇ ਗੱਗੂ ਚੀਮਾ ਜਲਦੀ ਨਾਲ ਵਿੱਚ ਪੁੱਜੋ ਅਖਾੜੇ ਦੇ। ਆਰੀਅਨ ਪਹਿਲਵਾਨ ਭੁੱਟਾ ਤੇ ਗੱਗੂ ਪਹਿਲਵਾਨ ਚੀਮਾ, ਨਾਲ ਹੀ ਗਿੰਦਾ ਪਹਿਲਵਾਨ ਮਾਣੇਵਾਲ ਤੇ ਕਿਸ਼ਨ ਪਹਿਲਵਾਨ ਦੋਰਾਹਾ ਬਈ। ਗਿੰਦਾ ਪਹਿਲਵਾਨ ਤੇ ਕ੍ਰਿਸ਼ਨ ਪਹਿਲਵਾਨ ਦੋਰਾਹਾ ਬਈ, ਇਹ ਵੀ ਮੰਨ ਲਾਓ ਜਲਦੀ ਨਾਲ, ਪਰਚੀਆਂ ਲੈ ਲਓ ਪਲੀਜ਼। ਆਰੀਅਨ ਤੇ ਗੱਗੂ ਪਹਿਲਵਾਨ ਚੀਮਾ ਬਈ, ਇਧਰ ਪਾਸੇ ਹੋ ਜਾਓ। ਦੋਨੇ ਕੁਸ਼ਤੀਆਂ ਵਿੱਚ ਦੇਖੋ ਕੌਣ ਜਿੱਤਦਾ ਕੌਣ ਹਾਰਦਾ। ਉੱਥੇ ਕੁਸ਼ਤੀ ਕਰਾ ਲਿਓ। ਉਧਰਲੇ ਪਾਸੇ ਗੁਰਸੇਵਕ ਤੇ ਅਜੇਪਾਲ ਦੀ ਕੁਸ਼ਤੀ ਹੈ। ਬਾਈ ਮਾਨਕਰਨ ਪੁੱਜੇ ਅਖਾੜੇ ਵਿੱਚ, ਮਾਨਕਰਨ ਡੂਮਛੇੜੀ ਜਲਦੀ ਨਾਲ। ਮੋਟਰਸਾਈਕਲ ਦੀ ਕੁਸ਼ਤੀ ਆ, ਮਾਨਕਰਨ ਪੁੱਜੇ ਜਲਦੀ ਨਾਲ। ਸਾਹਿਬਾਨ ਵਿੱਚ ਹੈ ਮਾਨਕਰਨ ਡੂਮਛੇੜੀ। ਅਰਸ਼ ਤੇ ਬੌਬੀ ਨੂੰ ਬੇਨਤੀ ਹੈ, ਤਿਆਰ ਬਰ ਤਿਆਰ ਰਹਿਣਗੇ ਪਹਿਲਵਾਨ ਜੀ ਤੁਸੀਂ।
ਲਓ ਉਧਰ ਬਹੁਤ ਵਧੀਆ ਕੁਸ਼ਤੀ ਚੱਲਦੀ ਹੈ, 65 ਤੇ ਕੁਸ਼ਤੀ ਚੱਲਦੀ, ਦੇਖਦੇ ਵੀ ਕੌਣ ਜਿੱਤਦਾ ਕੌਣ ਹਾਰਦਾ, ਕਿ ਬਾਤ ਸਮੇਂ ਦੀ ਹੋਏਗੀ। ਇੱਕ ਪਾਸੇ ਧਰਮਿੰਦਰ ਕੋਹਾਲੀ ਤੇ ਦੂਜੇ ਪਾਸੇ ਰੂਬਲਜੀਤ ਰੰਗੀ ਵਾਲਾ। ਦੇਖਦੇ ਵੀ ਕੌਣ ਜਿੱਤਦਾ ਕੌਣ ਹਾਰਦਾ, ਕਿ ਬਾਤ ਸਮੇਂ ਦੀ ਹੋਏਗੀ।
ਇਸੇ ਤਰ੍ਹਾਂ ਕੱਲ ਨੂੰ 23 ਤਰੀਕ ਸਿਆਲੇ ਦਾ ਦੰਗਲ ਹੈ, ਚੋਟੀ ਦੇ ਮੱਲ ਪੁੱਜਣੇ ਤੇ ਸੱਦੇ ਪੱਤਰ ਵਾਲੇ ਮੱਲਾਂ ਦੀਆਂ ਕੁਸ਼ਤੀ ਹੋਣੀ ਹੈ। ਤੇ ਛੇਵੀਂ ਕਹਿੰਦੇ ਡੂਮਛੜੀ ਦੰਗਲ ਹੈ, ਉੱਥੇ ਵੀ ਸੱਦੇ ਪੱਤਰ ਵਾਲੇ ਮੱਲਾਂ ਦੀਆਂ ਕੁਸ਼ਤੀਆਂ ਹੋਣੀਆਂ। ਨੋਟ ਕਰਿਓ ਬਈ, ਦੰਗਲ ਕਮੇਟੀ ਵੱਲੋਂ ਇਹ ਬੇਨਤੀਆਂ ਕਰਵਾਈਆਂ ਜਾਂਦੀਆਂ। ਪਹਿਲਵਾਨ ਨੋਟ ਕਰੋ, ਬੋਲਣ ਵਾਲੇ ਬੋਲ ਦਿੰਦੇ ਆ ਬਈ ਸੱਦੇ ਪੱਤਰ ਵਾਲੇ ਮੱਲਾਂ ਦੀਆਂ ਕੁਸ਼ਤੀਆਂ ਹੋਣੀਆਂ 24 ਤਰੀਕ ਭਰਤਗੜ੍ਹ ਦੀ ਧਰਤੀ ਤੇ, ਕਿਸੇ ਮੱਲ ਦਾ ਮਾਨ ਸਨਮਾਨ ਨਹੀਂ ਹੋਣਾ ਬਿਨਾਂ ਸੱਦੇ ਪੱਤਰ ਵਾਲਿਆਂ ਦਾ। ਨੋਟ ਕਰਿਓ ਬਈ, ਪਹਿਲਵਾਨ ਗਿੰਦਾ ਪੁੱਜੇ, ਨਾਲ ਹੀ ਕ੍ਰਿਸ਼ਨ ਦੋਰਾਹਾ। ਉਹ ਚੀਮੇ ਵਾਲੇ ਪਹਿਲਵਾਨ ਉਧਰਲੇ ਪਾਸੇ ਹੋ ਹੈਪੀ ਗੋਲ ਦੌੜ ਕੇ। ਹਾਂਜੀ, ਪੁਆਇੰਟ ਤੇ ਵੀ ਹੋਇਆ ਨਹੀਂ ਪੁਆਇੰਟ। ਲਾਓ ਇਹ ਕੁਸ਼ਤੀ ਪੁਆਇੰਟਾਂ ਤੇ ਵੀ ਜਿਹੜੀ ਹਾਲੇ ਤੱਕ ਪੁਆਇੰਟ ਨਹੀਂ ਬਣਿਆ। ਅਗਲਾ ਫੈਸਲਾ ਕਮੇਟੀ ਵਾਲੇ ਵੀਰਾਂ ਨੂੰ ਬੇਨਤੀ ਹੈ ਵੀ ਸੰਪਰਕ ਬਣਾ ਕੇ ਦੱਸ ਦਿਓ ਜੀ ਟਾਲੀ ਕੋ ਸਭਾ ਨੂੰ। ਗਿੰਦੀ ਪਹਿਲਵਾਨ ਤੇ ਕ੍ਰਿਸ਼ਨ ਪਹਿਲਵਾਨ ਦੋਰਾਹਾ ਬਈ, ਕ੍ਰਿਸ਼ਨ ਦੋਰਾਹਾ।
ਦੱਸੋ ਜੀ ਕੀ ਫੈਸਲਾ ਕਮੇਟੀ?
ਬਾਈ ਜਤਿੰਦਰ ਪਹਿਲਵਾਨ, ਉਹਨਾਂ ਨੂੰ ਬੇਨਤੀ ਹੈ ਜਤਿੰਦਰ ਪਹਿਲਵਾਨ ਜੀ ਵੀ ਵਿੱਚ ਆ ਜਿਓ। ਪਹਿਲਵਾਨ ਜਤਿੰਦਰ ਡੂਮਛੇੜੀ। ਬਾਈ ਸਿਕੰਦਰ ਸ਼ੇਖ, ਸਿਕੰਦਰ ਸ਼ੇਖ ਪੁੱਜੇ ਜਲਦੀ ਨਾਲ। ਹਰਜੀਤ ਜੀ, ਇੱਥੇ ਕਮੇਟੀ ਮੈਂਬਰਾਂ ਨਾਲ ਗੱਲ ਕਰਿਓ ਵੀ ਕੁਸ਼ਤੀ 20 ਮਿੰਟ ਤੋਂ ਬਾਅਦ 5 ਮਿੰਟ ਪੁਆਇੰਟਾਂ ਤੇ ਵੀ ਬਰਾਬਰ ਹੋ ਗਈ ਜੀ। ਹੁਣ ਫੈਸਲਾ ਦੱਸੋ ਅਗਲਾ।
ਮੇਰੇ ਵੀਰ ਕਹਿ ਰਹੇ ਜੀ ਪ੍ਰਬੰਧਕ ਕਮੇਟੀ 5 ਮਿੰਟ ਦੇ ਦਿਓ ਜੀ, ਪੁਆਇੰਟ ਤੇ ਕਰਾ ਦਿਓ। ਆ ਸਾਡੀ ਜਿਹੜੀ ਦੰਗਲ ਕਮੇਟੀ ਆ ਉਹਨਾਂ ਨੇ ਦੱਸਣਾ ਹੁੰਦਾ ਜੀ, ਅਸੀਂ ਤਾਂ ਬੋਲ ਹੀ ਸਕਦੇ ਹਾਂ।
5 ਮਿੰਟ ਤਾਂ ਹੋ ਗਈ ਜੀ, 20 ਦੇ ਬਾਅਦ 5 ਮਿੰਟ ਪੁਆਇੰਟਾਂ ਤੇ ਹੋ ਗਈ ਹੈ।
ਕਹਿੰਦੇ 5 ਮਿੰਟ ਹੋਰ ਦੇ ਦਿਓ।
ਓਕੇ ਜੀ।
5 ਮਿੰਟ ਲੱਗਣੇ ਆ ਸਾਹਿਬ ਉਹਨੂੰ ਮਨ ਕਰਨ ਬਾਹਰ। ਸੋ ਬਹੁਤ ਬਹੁਤ ਧੰਨਵਾਦ ਸਰਦਾਰ ਜਗਜੀਵਨ ਸਿੰਘ ਜੀ ਖੀਰਨੀਆ ਸਾਹਿਬ, ਉਧਰ ਸ਼੍ਰੀ ਮੰਗਤ ਰਾਏ ਜੀ, ਬਹੁਤ ਬਹੁਤ ਧੰਨਵਾਦ ਆ ਸਾਡੇ ਪਰੰਪਰੇ ਵੀਰ। ਸੋ ਸਰਦਾਰ ਜਗਜੀਵਨ ਸਿੰਘ ਜੀ ਖੀਰਨੀਆ ਸਾਹਿਬ, ਸਾਬਕਾ ਐਮਐਲਏ ਹਲਕਾ ਸਮਰਾਲਾ, ਉਹ ਵੀ ਉਚੇਚੇ ਤੌਰ ਤੇ ਪੁੱਜੇ ਨੇ, ਉਹਨਾਂ ਦਾ ਵੀ ਇੱਥੇ ਪੁੱਜਣ ਤੇ ਬਹੁਤ ਬਹੁਤ ਸਵਾਗਤ ਹੈ। ਉਹਨਾਂ ਦੇ ਨਾਲੇ ਸਾਡੇ ਲਾਲਾ ਮੰਗਤ ਰਾਏ ਜੀ ਸਮਰਾਲੇ ਤੋਂ, ਉੱਘੇ ਦਾਨੀ ਸੱਜਣ, ਉੱਘੇ ਸਮਾਜ ਸੇਵੀ, ਅਸੀਂ ਉਹਨਾਂ ਦਾ ਵੀ ਇੱਥੇ ਪੁੱਜਣ ਤੇ ਨਗਰ ਪਿੰਡ SEHJO MAJRA ਦੀ ਤਰਫੋਂ ਸਮੂਹ ਗ੍ਰਾਮ ਪੰਚਾਇਤ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ
ਲਾਓ। ਉਧਰ ਬਹੁਤ ਬਹੁਤ ਧੰਨਵਾਦ ਕਰਦਾ ਸਰਦਾਰ ਜਗਤਾਰ ਸਿੰਘ ਜੀ ਦਿਆਲਪੁਰਾ ਐਮਐਲਏ ਸਾਹਿਬ ਉਚੇਚੇ ਤੌਰ ਤੇ ਪੁੱਜੇ ਹੈ। ਔਰ ਨਾਲ ਹੀ ਸਾਡਾ ਵੀਰ ਇੰਦੀ ਦਿਓਲ ਆਖਦਾ ਵੀ ਬਹੁਤ ਬਹੁਤ ਧੰਨਵਾਦ, ਵੱਡਾ ਪਿਆਰ ਹੈ ਇੰਦੀ ਬਾਈ ਉਹਨਾਂ ਨਾਲ ਵੀ, ਸਾਰੀ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ। ਅਸ਼ਵਨੀ ਪਹਿਲਵਾਨ ਬਾਰਨ ਤੇ ਕਮਲ ਪਹਿਲਵਾਨ ਮੁੱਲਾਂਪੁਰ ਬਈ, ਅਸ਼ਵਨੀ ਤੇ ਕਮਲ ਮੁੱਲਾਂਪੁਰ ਵਿੱਚ ਆਓ।
ਦੱਸੋ ਜੀ, ਕਮੇਟੀ ਵਾਲੇ ਵੀਰਾਂ ਨੂੰ ਬੇਨਤੀ ਹੈ ਮੰਚ ਤੋਂ। ਹਰਜੀਤ ਜੀ, ਲਖਵਿੰਦਰ ਸਿੱਧੂ ਸਾਹਿਬ, ਲਖਵਿੰਦਰ ਸਿੰਘ ਜੀ ਸਿੱਧੂ ਸਾਹਿਬ ਹੈ, ਬੇਨਤੀ ਹੈ ਸਾਨੂੰ ਦੱਸੋ ਜੀ ਅੱਗੇ ਕੀ ਕਰਨਾ ਕੁਸ਼ਤੀ ਦਾ।
ਵੀਰ ਉਧਰ ਦੱਸਿਓ ਇੱਕ ਮਿੰਟ, ਉਹ ਤੁਹਾਡੀ ਵੇਟ ਕਰ ਰਹੇ ਨੇ।
ਲਖਵਿੰਦਰ ਸਿੱਧੂ ਜੀ, ਮਾੜਾ ਦੱਸ ਦਿਓ।
ਜਾ ਕੇ ਆਓ ਭਾਜੀ, ਅੰਦਰ ਜਾਓ।
ਆਸ਼ੂ।
ਆਈ ਜਾਓ ਇੱਥੇ।
ਆਸ਼ੂ।
ਜੱਸੀ ਵੀਰ, ਆਪਾਂ ਅਗਲੇ ਸਾਲ ਵਾਲੇ ਜਿਹੜੇ ਮੋਟਰਸਾਈਕਲ ਬੋਲਦੀ ਹੈ, ਜਰੂਰ ਲਗਾਤਾਰ 2 ਮਿੰਟ ਦੇ ਦਿਓ। 2026 ਦੇ ਦੰਗਲ ਦੇ ਲਈ ਸਾਡੇ ਦਾਨੀ ਸੱਜਣ ਵੀਰਾਂ ਵੱਲੋਂ, ਜਿਹੜੇ ਭਰਾਵਾਂ ਵੱਲੋਂ ਸਪਲੈਂਡਰ ਮੋਟਰਸਾਈਕਲ, ਬੋਲਟ ਮੋਟਰਸਾਈਕਲ ਦਾਨ ਵਜੋਂ ਦਿੱਤੇ ਜਾਣੇ ਨੇ। ਸਰਦਾਰ ਗੁਰਬਚਨ ਸਿੰਘ ਜੀ ਲੰਬੜਦਾਰ ਸਾਹਿਬ, ਉਹਨਾਂ ਦੇ ਪਰਿਵਾਰ ਵੱਲੋਂ ਸਪਲੈਂਡਰ ਮੋਟਰਸਾਈਕਲ ਦਿੱਤਾ ਜਾਣਾ ਹੈ। ਸਰਦਾਰ ਸੁਖਵਿੰਦਰ ਸਿੰਘ ਜੀ USA।